ਮੈਨੂੰ ਨਹੀਂ ਲੱਗਦਾ ਕਿ ਅੱਜ ਕਿਸੇ ਦਾ ਟਰੈਕਟਰ ਆਪਣੇ ਘਰ 'ਚ ਬੰਦ ਪਿਆ ਹੋਊਗਾ। ਕੋਈ ਟੋਲ ਪਲਾਜ਼ਾ, ਕੋਈ ਸ਼ਾਪਿੰਗ ਮਾਲ, ਕੋਈ ਜਿਹੜਾ ਸਾਈਲੋ ਜਾਂ ਕੋਈ ਵੀ ਜਿਹੜਾ ਵਾ ਬੀਜੇਪੀ ਐਮਐਲਏ ਜਾਂ ਐਮਪੀ ਦਾ ਘਰ ਜਿਹੜਾ ਵਾ ਉਹ ਖਾਲੀ ਨਹੀਂ ਹੋਊਗਾ। ਦੇਖੋ, ਇੱਕ ਪਾਸੇ ਦਿੱਲੀ ਵਿੱਚ ਗਣਤੰਤਰ ਦਿਵਸ ਪਰੇਡ ਹੋ ਰਹੀ ਆ, ਦਿਖਾਇਆ ਕੀ ਜਾ ਰਿਹਾ ਕਿ ਸਾਡੇ ਦੇਸ਼ ਦਾ ਜਵਾਨ ਆਪਣੇ ਦੇਸ਼ ਦੀ ਰੱਖਿਆ ਸਰਹੱਦਾਂ ਦੇ ਉੱਪਰ ਕਿਸ ਤਰ੍ਹਾਂ ਕਰਦਾ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਦੇਸ਼ ਦਾ ਅੰਨਦਾਤਾ ਤੇ ਮਜ਼ਦੂਰ ਮਿਲ ਕੇ ਜਿਹੜਾ ਵਾ ਉਹ ਸੜਕਾਂ 'ਤੇ ਪ੍ਰਦਰਸ਼ਨ ਕਰ ਰਹੇ ਨੇ।
ਖਨੌਰੀ ਬਾਰਡਰ ਦੇ ਨਾਲ ਲੱਗਦੇ ਪੈਂਦ ਟੋਲ ਪਲਾਜ਼ਾ ਜਿਹੜਾ ਦਿੱਲੀ ਸੰਗਰੂਰ ਕੌਮੀ ਮਾਰਗ ਦੇ ਉੱਤੇ ਹੈ, ਉਸ ਉੱਤੇ ਇਸ ਵਕਤ ਵੱਡੇ ਕਿਸਾਨ ਆਗੂ ਜਿਹੜੇ ਨੇ, ਉਹ ਤਮਾਮ ਆਗੂ ਜਿਹੜੇ ਖਨੌਰੀ ਬਾਰਡਰ ਉੱਤੇ ਲਗਾਤਾਰ 13 ਫਰਵਰੀ ਤੋਂ ਡਟੇ ਹੋਏ ਨੇ, ਉਹ ਇਸ ਵਕਤ ਖਨੌਰੀ ਟੋਲ ਪਲਾਜ਼ੇ ਦੇ ਉੱਤੇ ਵੱਡੇ ਟਰੈਕਟਰਾਂ ਦੇ ਕਾਫਲੇ ਨਾਲ ਡਟੇ ਹੋਏ ਨੇ। ਸਾਡੇ ਨਾਲ ਜੁੜ ਚੁੱਕੇ ਨੇ ਸੁਖਜੀਤ ਸਿੰਘ ਹਰਦੋ ਝੰਡੇ, ਵੱਡੇ ਕਿਸਾਨ ਆਗੂ ਨੇ। ਗੱਲਬਾਤ ਕਰਦੇ ਹਾਂ ਕਿ ਅੱਜ ਦਾ ਜਿਹੜਾ ਟਰੈਕਟਰ ਕਾਰਪੋਰੇਟ ਘਰਾਣਿਆਂ ਦੇ ਅੱਗੇ ਖੜੇ ਕਰਨ ਦਾ ਪ੍ਰੋਗਰਾਮ ਹੈ ਜਿਹੜਾ ਦਿੱਤਾ ਗਿਆ ਸੀਗਾ, ਉਹ ਕਿੰਨਾ ਕੁ ਹੁਣ ਤੱਕ ਸਫਲ ਰਿਹਾ, ਕੀ ਕੀ ਰਿਪੋਰਟਾਂ ਸਮੁੱਚੇ ਪੰਜਾਬ ਤੇ ਹਰਿਆਣਾ ਤੋਂ ਜਾਂ ਹੋਰ ਪ੍ਰਦੇਸ਼ਾਂ ਤੋਂ ਆਈਆਂ ਨੇ। ਸੁਖਜੀਤ ਸਿੰਘ ਹਰਦੋ ਝੰਡੇ ਜੀ, ਹੁਣ ਤੱਕ ਕਿਸ ਤਰ੍ਹਾਂ ਦੀਆਂ ਰਿਪੋਰਟਾਂ ਜਿਹੜੀਆਂ ਨੇ ਆਈਆਂ ਨੇ ਪੰਜਾਬ ਤੋਂ, ਕਿਉਂਕਿ 12 ਵਜੇ ਤੋਂ ਉੱਪਰ ਦਾ ਟਾਈਮ ਹੋ ਚੁੱਕਿਆ ਤੇ ਲਗਾਤਾਰ ਰਿਪੋਰਟਾਂ ਤੁਹਾਡੇ ਕੋਲ ਪਹੁੰਚ ਰਹੀਆਂ ਹੋਣਗੀਆਂ ਕਿ ਕਿੰਨਾ ਸਫਲ ਹੈ ਅੱਜ ਦਾ ਟਰੈਕਟਰ ਮਾਰਚ?
ਦੇਖੋ, ਅੱਜ ਦਾ ਟਰੈਕਟਰ ਕਿੰਨਾ ਸਫਲ ਆ ਇਹ ਤੇ ਜਿਹੜੀਆਂ ਮੀਡੀਆ ਰਿਪੋਰਟਾਂ ਨੂੰ ਜ਼ਿਆਦਾ ਪਤਾ ਲੱਗੂਗਾ। ਸਾਡੇ ਜਿਹੜੇ ਸਵੇਰ ਤੋਂ ਲੈ ਕੇ 10 ਵਜੇ ਤੋਂ ਜਿਹੜਾ ਟਰੈਕਟਰ ਜਿਹੜੇ ਸੀ ਘਰਾਂ ਤੋਂ ਬਾਹਰ ਨਿਕਲਣੇ ਸ਼ੁਰੂ ਹੋ ਗਏ ਸੀਗੇ, ਵੱਡੇ ਇਕੱਠ ਜਿਹੜੇ ਨੇ। ਮੈਂ ਤਾਂ ਇਹ ਕਹੂੰਗਾ ਕਿ ਅੱਜ ਪੰਜਾਬ ਦਾ ਕੋਈ ਹਾਈਵੇ, ਕੋਈ ਟੋਲ ਪਲਾਜ਼ਾ, ਕੋਈ ਸ਼ਾਪਿੰਗ ਮਾਲ, ਕੋਈ ਜਿਹੜਾ ਸਾਈਲੋ ਜਾਂ ਕੋਈ ਵੀ ਜਿਹੜਾ ਵਾ ਬੀਜੇਪੀ ਐਮਐਲਏ ਜਾਂ ਐਮਪੀ ਦਾ ਘਰ ਜਿਹੜਾ ਵਾ ਉਹ ਖਾਲੀ ਨਹੀਂ ਹੋਊਗਾ। ਮੈਨੂੰ ਨਹੀਂ ਲੱਗਦਾ ਕਿ ਅੱਜ ਕਿਸੇ ਦਾ ਟਰੈਕਟਰ ਆਪਣੇ ਘਰ 'ਚ ਬੰਦ ਪਿਆ ਹੋਊਗਾ। ਹਰ ਟਰੈਕਟਰ ਜਿਹੜਾ ਸੜਕ ਤੇ ਨਿਕਲਿਆ ਵਾ, ਕਿਹੜੀ ਗੱਲੋਂ ਨਿਕਲਿਆ ਕਿ ਦੇਖੋ, ਇੱਕ ਪਾਸੇ ਦਿੱਲੀ ਵਿੱਚ ਗਣਤੰਤਰ ਦਿਵਸ ਪਰੇਡ ਹੋ ਰਹੀ ਆ। ਗਣਤੰਤਰ ਦਿਵਸ ਪਰੇਡ ਆਪਾਂ ਕਹਿੰਦੇ ਜੀ ਦਿੱਲੀ 'ਚ ਹੋ ਰਹੀ ਆ, ਲੇਕਿਨ ਉਹਦੇ 'ਚ ਦਿਖਾਇਆ ਕੀ ਜਾ ਰਿਹਾ ਕਿ ਸਾਡੇ ਦੇਸ਼ ਦਾ ਜਵਾਨ ਆਪਣੇ ਦੇਸ਼ ਦੀ ਰੱਖਿਆ ਸਰਹੱਦਾਂ ਦੇ ਉੱਪਰ ਕਿਸ ਤਰ੍ਹਾਂ ਕਰਦਾ, ਕਿਹੜੇ ਕਿਹੜੇ ਉਹਦੇ ਕੋਲ ਸਾਧਨ ਨੇ, ਕਿਹੜਾ ਉਹਦੇ ਕੋਲ ਇਕਵਿਪਮੈਂਟ ਆ, ਔਰ ਉਹਦੇ 'ਚ ਕੌਣ ਨੇ? ਸਾਰੇ ਕਿਸਾਨਾਂ ਮਜ਼ਦੂਰਾਂ ਦੇ ਬੇਟੇ ਦੇਸ਼ ਦੀਆਂ ਸਰਹੱਦਾਂ ਦੇ ਉੱਪਰ। ਔਰ ਇੱਥੇ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਦੇਸ਼ ਦਾ ਅੰਨਦਾਤਾ ਤੇ ਮਜ਼ਦੂਰ ਮਿਲ ਕੇ ਜਿਹੜਾ ਵਾ ਉਹ ਸੜਕਾਂ 'ਤੇ ਪ੍ਰਦਰਸ਼ਨ ਕਰ ਰਹੇ ਨੇ। ਕਿਹੜੀ ਗੱਲੋਂ ਕਰ ਰਹੇ ਨੇ ਕਿ ਕਾਰਪੋਰੇਟ ਘਰਾਣਿਆਂ ਨੇ ਸਰਕਾਰਾਂ ਦੇ ਦਬਾਅ ਪਾ ਕੇ ਪਿਛਲੇ 70 ਸਾਲਾਂ ਤੋਂ ਇਸ ਵਰਗ ਦੀ, ਜੋ ਕਿ ਸਭ ਤੋਂ ਜ਼ਿਆਦਾ ਪਾਪੂਲੇਟਡ ਵਰਗ ਆ ਕਿਸਾਨ ਮਜ਼ਦੂਰ ਦਾ, ਉਹਦੀ ਲੁੱਟ ਖਸੁੱਟ ਕੀਤੀ ਜਾ ਰਹੀ ਆ। ਆਪਣੇ ਫੇਵਰ ਦੇ ਕਾਨੂੰਨ ਬਣਾਏ ਜਾ ਰਹੇ ਆ ਸਰਕਾਰਾਂ ਦੇ ਦਬਾਅ ਪਾ ਕੇ, ਸਰਕਾਰਾਂ ਨੂੰ ਇਨਫਲੂਐਂਸ, ਪੈਸੇ ਦੇ ਇਨਫਲੂਐਂਸ ਵਿੱਚ ਲੈ ਕੇ। ਸੋ ਉਹ ਅੰਦੋਲਨ ਜਿਹੜਾ ਪਿਛਲੇ 13 ਫਰਵਰੀ ਤੋਂ ਚੱਲ ਰਿਹਾ ਸੀਗਾ, ਕਿਸਾਨ ਅੰਦੋਲਨ 2, ਜਿਸ ਵਿੱਚ ਉਤਰਾਅ ਚੜ੍ਹਾਅ ਆਉਂਦਿਆਂ ਆਉਂਦਿਆਂ 26 ਨਵੰਬਰ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਣਾ ਪੈ ਗਿਆ ਔਰ ਅੱਜ 62ਵਾਂ ਦਿਨ ਆ ਮਰਨ ਵਰਤ ਦਾ। ਔਰ ਦੇਖੋ ਤੁਸੀਂ ਜਨ ਭਾਵਨਾ, ਤੁਸੀਂ ਇਹ ਪੈਂਚ ਟੋਲ ਪਲਾਜ਼ਾ ਦੇਖੋ, ਅਸੀਂ 500 ਟਰੈਕਟਰ ਦੇ ਲਗਭਗ ਸੋਚਿਆ ਸੀ, 500 ਤੋਂ 700 ਟਰੈਕਟਰ, ਹਜ਼ਾਰਾਂ ਟਰੈਕਟਰ ਪੈਂਚ ਟੋਲ ਪਲਾਜ਼ੇ ਦੇ। ਇਸੇ ਤਰ੍ਹਾਂ ਪੂਰੇ ਪੰਜਾਬ, ਪੂਰੇ ਹਿੰਦੁਸਤਾਨ ਦੇ ਵਿੱਚ, ਔਰ ਇੱਥੋਂ ਤੱਕ ਜਿਨ੍ਹਾਂ ਲੋਕਾਂ ਕੋਲ ਟਰੈਕਟਰ ਦੇ ਸਾਧਨ ਨਹੀਂ ਆ, ਉਹ ਲੋਕ ਆਪਣੇ ਮੋਟਰਸਾਈਕਲਾਂ ਦੇ, ਗੱਡੀਆਂ ਤੇ ਜਿਹੜਾ ਵਾ ਇਹਨਾਂ ਧਰਨੇ ਪ੍ਰਦਰਸ਼ਨ ਵਿੱਚ ਭਾਗ ਲੈ ਰਹੇ ਨੇ। ਇਹ ਸਰਕਾਰ ਵਾਸਤੇ, ਉਹਨਾਂ ਕਾਰਪੋਰੇਟਾਂ ਵਾਸਤੇ ਚੇਤਾਵਨੀ ਆ ਕਿ ਅਗਰ ਸਾਡੀ ਲੁੱਟ ਤੁਸੀਂ ਬੰਦ ਨਹੀਂ ਕੀਤੀ, ਇਹ ਲੋਕ ਇਕੱਠੇ ਹੋ ਕੇ ਵੱਡੀ ਕ੍ਰਾਂਤੀ ਲਿਆਉਣਗੇ। ਜਿਸ ਤਰ੍ਹਾਂ ਹੁਣ ਅੰਦੋਲਨ ਇੱਕ ਸਾਲ ਲਗਭਗ ਹੋਣ ਜਾ ਰਿਹਾ, ਚੱਲ ਰਿਹਾ ਵਾ, ਇਸ ਤੋਂ ਵੀ ਵੱਡਾ ਜਨ ਅੰਦੋਲਨ ਜਿਹੜਾ ਵਾ ਉਹ ਦੇਸ਼ ਵਿੱਚ ਖੜ੍ਹਾ ਹੋਊਗਾ। ਔਰ ਸਰਕਾਰਾਂ ਵਾਸਤੇ, ਉਹਨਾਂ ਕਾਰਪੋਰੇਟਾਂ ਵਾਸਤੇ, ਜਿਸ ਤਰ੍ਹਾਂ ਅੰਗਰੇਜ਼ਾਂ ਵਾਸਤੇ ਮੁਸ਼ਕਲ ਹੋ ਗਈ ਸੀ, ਉਸੇ ਤਰ੍ਹਾਂ ਇਹਨਾਂ ਵਾਸਤੇ ਜਿਹੜੀ ਮੁਸ਼ਕਲ ਪੈਦਾ ਹੋ ਜਾਊਗੀ।
ਹਰਦੋ ਝੰਡੇ ਜੀ, ਇੱਕ ਵੱਡੇ ਕਿਸਾਨ ਆਗੂ ਹਰਿਆਣਾ ਨਾਲ ਸੰਬੰਧਿਤ ਨੇ, ਉਹਨਾਂ ਨੇ ਦੋਸ਼ ਲਾਇਆ ਕਿ ਲਗਾਤਾਰ ਪੁਲਿਸ ਜਿਹੜੀ ਹੈ ਕਿਸਾਨਾਂ ਦੇ ਘਰਾਂ ਵਿੱਚ ਬੀਤੇ ਕੱਲ੍ਹ ਤੋਂ ਦਬਸ਼ ਦੇ ਰਹੀ ਹੈ, ਡਰਾਇਆ ਜਾ ਰਿਹਾ ਕਿ ਉਹ ਟਰੈਕਟਰ ਮਾਰਚ ਵਿੱਚ ਨਾ ਜਾਣ। ਇਸੇ ਤਰ੍ਹਾਂ ਹੀ ਮੱਧ ਪ੍ਰਦੇਸ਼ ਦਾ, ਇਸੇ ਤਰ੍ਹਾਂ ਹੀ ਰਾਜਸਥਾਨ ਦਾ। ਇਹਦੇ ਬਾਰੇ ਕੀ ਕਹਿਣਾ ਹੈ ਕਿ ਅਗਲੇ ਦਿਨਾਂ ਦੇ ਵਿੱਚ ਹਰਿਆਣਾ ਦੇ ਵਿੱਚ ਪੁਲਿਸ ਦੀ ਇਸ ਕਾਰਵਾਈ ਦੇ ਵਿਰੁੱਧ ਜਾਂ ਮੱਧ ਪ੍ਰਦੇਸ਼ ਪੁਲਿਸ ਦੀ ਜਾਂ ਫਿਰ ਰਾਜਸਥਾਨ ਦੀ ਇਸ ਪੁਲਿਸ ਦੀ ਕਾਰਵਾਈ ਦੇ ਵਿਰੁੱਧ ਕੀ ਕਿਸਾਨ ਯੂਨੀਅਨ ਕੋਈ ਵੱਡਾ ਐਕਸ਼ਨ ਲਵੇਗੀ?
ਬਿਲਕੁਲ ਲਿਆ ਜਾਊਗਾ। ਮੈਨੂੰ ਲੱਗਦਾ ਕਿ ਜਦੋਂ ਲੋਕਾਂ ਦਾ ਰੋਹ ਜਾਗਦਾ ਨਾ, ਲੋਕਾਂ ਦਾ ਹੜ੍ਹ ਆਉਂਦਾ, ਜਨ ਸੈਲਾਬ ਆਉਂਦਾ, ਤੁਸੀਂ ਦੇਖਿਆ 4 ਤਰੀਕ ਨੂੰ ਇੱਥੇ ਲੱਖਾਂ ਲੋਕ ਇਕੱਠੇ ਹੋਏ। ਇਸੇ ਤਰ੍ਹਾਂ ਜਦੋਂ ਲੋਕਾਂ 'ਚ ਰੋਹ ਜਾਗਦਾ ਨਾ, ਉਦੋਂ ਨਾ ਸਰਕਾਰ ਰਹਿ ਜਾਂਦੀ ਆ, ਨਾ ਪੁਲਿਸ ਰਹਿ ਜਾਂਦੀ ਆ, ਨਾ ਕੋਈ ਹੋਰ ਕਾਰਪੋਰੇਟ ਰਹਿ ਜਾਂਦਾ। ਇਹ ਸਿਰਫ ਫਰਕ ਕਿੰਨਾ ਵਾ? ਜਾਗਰੂਕਤਾ ਦਾ। ਜਿੱਦਣ ਜਾਗਰੂਕਤਾ ਆ ਗਈ, ਲੋਕ ਘਰਾਂ ਤੋਂ ਬਾਹਰ ਨਿਕਲ ਆਏ, ਕੋਈ ਇਸ ਲੋਕ ਸ਼ਕਤੀ ਨੂੰ ਰੋਕ ਨਹੀਂ ਸਕਦਾ। ਇਹ ਇੰਨੀ ਸ਼ਕਤੀ ਆ, ਇਹ ਸਾਰੇ ਲੋਕਾਂ ਨੂੰ ਪਤਾ ਵਾ। ਸਿਰਫ ਸਰਕਾਰਾਂ ਦਬਾਉਣ ਦੀ ਕੋਸ਼ਿਸ਼ ਕਰਦੀਆਂ, ਕੋਈ ਸੱਤਾ ਤੇ ਰੋਵੇ। ਜਦੋਂ ਰਾਜੇ ਰਾਜ ਕਰਦੇ, ਉਹ ਪਰਜਾ ਨੂੰ ਉਦੋਂ ਵੱਢਦੇ, ਟੁੱਕਦੇ, ਦਬਾਉਂਦੇ ਸੀਗੇ। ਅੱਜ ਕੱਲ੍ਹ ਦੀ ਜਿਹੜੀ ਆ ਲੋਕਤੰਤਰਿਕ ਰਾਜ ਦੇ ਜਿਹੜਾ ਪੁਲਿਸ ਦਾ ਇਸਤੇਮਾਲ ਕੀਤਾ ਜਾਂਦਾ, ਪੁਲਿਸ ਨਾਲ ਜਿਹੜਾ ਵਾ ਅੰਦੋਲਨਕਾਰੀਆਂ ਨੂੰ ਦਬਾਇਆ ਜਾਂਦਾ ਵਾ, ਉਹਨਾਂ ਨੂੰ ਘਰੋਂ ਤੋਂ ਨਿਕਲਣ ਤੋਂ ਬੰਦ ਕੀਤਾ ਜਾਂਦਾ। ਪਿਛਲੇ 13 ਮਹੀਨੇ ਦੇਖ ਰਹੇ ਹੋ ਹਰਿਆਣੇ ਵਿੱਚ ਕਿਸ ਤਰ੍ਹਾਂ ਫੋਰਸ ਜਿਹੜੀ ਘਰੋਂ ਘਰ ਜਾ ਕੇ ਪਰੇਸ਼ਾਨ ਕਰ ਰਹੀ ਆ। ਇਸ ਤਰ੍ਹਾਂ ਜਿਉਂ-ਜਿਉਂ ਅੰਦੋਲਨ ਦੂਜੀਆਂ ਸਟੇਟਾਂ 'ਚ ਵੱਧ ਰਿਹਾ ਵਾ, ਐਮਪੀ 'ਚ ਵੱਧ ਰਿਹਾ, ਯੂਪੀ 'ਚ ਵੱਧ ਰਿਹਾ, ਸਰਕਾਰ ਉੱਥੇ ਦਮਨਕਾਰੀ ਨੀਤੀ ਅਪਣਾ ਰਹੀ ਆ। ਉਹ ਪੰਜਾਬ 'ਚ ਹੀ ਅਪਣਾਈ ਜਾਂਦੀ ਸੀ, ਹਰਿਆਣਾ 'ਚ ਅਪਣਾਈ ਜਾ ਰਹੀ ਆ। ਇਹ ਮੈਨੂੰ ਲੱਗਦਾ ਕਿ ਇਹ ਸਰਕਾਰਾਂ ਸਭ ਫੇਲ ਹੋ ਜਾਣਾ ਜਦੋਂ ਅੰਦੋਲਨ ਕ੍ਰਾਂਤੀਕਾਰੀ ਬਣ ਗਿਆ ਪੂਰੇ ਦੇਸ਼।
ਕੋਈ ਪ੍ਰੋਗਰਾਮ ਵੀ ਦਿੱਤਾ ਜਾ ਸਕਦਾ ਹਰਦੋ ਝੰਡੇ ਜੀ ਅੱਜ, ਜਿਸ ਤਰ੍ਹਾਂ ਵੱਡਾ ਇਕੱਠ ਹੈ ਬਹੁਤ ਜ਼ਿਆਦਾ, ਕਾਕਾ ਸਿੰਘ ਕੋਟੜਾ ਗੱਲਬਾਤ ਕਰਦੇ ਕਹਿ ਰਹੇ ਸੀਗੇ ਕਿ ਅਸੀਂ ਟਰੈਕਟਰਾਂ ਨੂੰ ਕੁਆੜ ਬਣਦਾ ਹੋਇਆ ਨਹੀਂ ਦੇਖਣਾ ਚਾਹੁੰਦੇ। ਅੱਜ ਸਾਡੇ ਟਰੈਕਟਰ ਜਿਹੜੇ ਨੇ ਸੜਕਾਂ ਉੱਤੇ ਉਤਰ ਕੇ ਸਰਕਾਰ ਨੂੰ ਇਹ ਦੱਸ ਦੇਣਗੇ ਕਿ ਕਿਸਾਨਾਂ ਦੇ ਨਾਲ ਅਸੀਂ ਦਿੱਲੀ ਆਉਣ ਲਈ ਤਿਆਰ ਖੜੇ ਹਾਂ।
ਬਿਲਕੁਲ, ਇਹ ਤਾਂ ਪਹਿਲਾਂ ਵੀ ਦੇਖੋ ਇਸ ਤਰ੍ਹਾਂ ਸੀਗਾ ਕਿ ਜੋ ਸਰਕਾਰ ਦਾ ਰਵੱਈਆ ਸੀਗਾ ਉਹ ਬੜਾ ਜ਼ਾਲਮਾਨਾ ਸੀਗਾ। ਲੋਕ ਸਾਡੇ ਨਾਲ ਜੁੜੇ ਹੋਏ ਨੇ ਪਹਿਲੇ ਦਿਨ ਤੋਂ, ਲੇਕਿਨ ਜਿੰਨਾ ਜਿੰਨਾ ਸਰਕਾਰ ਦਮਨ ਕਰਦੀ ਸਾਡੇ ਉੱਪਰ, ਉਹਨਾਂ ਉਹਨਾਂ ਲੋਕਾਂ ਦੇ ਰੋਹ ਜਾਗਦਾ ਵਾ, ਲੋਕ ਓਨੇ ਸਾਡੇ ਅੰਦੋਲਨ ਨਾਲ ਜੁੜਦੇ ਨੇ। ਹਮੇਸ਼ਾ ਇੱਕ ਹੁੰਦਾ ਕਿ ਜਦੋਂ ਤੁਸੀਂ ਕਿਸੇ ਦੇ ਜ਼ਿਆਦਾ ਪ੍ਰੈਸ਼ਰ ਪਾਓਗੇ, ਉਹ ਪ੍ਰੈਸ਼ਰ ਦਾ ਅਕਸਰ ਨੂੰ ਜਿਹੜਾ ਬਲਾਸਟ ਹੋਣਾ ਜਿਹੜਾ ਉਹ ਲਾਜ਼ਮੀ ਆ, ਔਰ ਜਨਤਾ ਵਿੱਚ ਇਹ ਬਲਾਸਟ ਹੋ ਚੁੱਕਾ। ਅੱਜ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸ਼ਖਸੀਅਤ ਆ, ਪੂਰੇ ਦੇਸ਼ ਵਿੱਚ ਘਰ ਘਰ ਦੇ ਚੁੱਲ੍ਹੇ ਤੱਕ, ਛੋਟੀ ਦੁਕਾਨਦਾਰ ਤੱਕ ਹਰ ਜਗ੍ਹਾ ਪਹੁੰਚ ਚੁੱਕੀ ਆ, ਕਿਉਂਕਿ ਜਿਹੜੀ ਐਡੀ ਵੱਡੀ ਕੁਰਬਾਨੀ ਉਹਨਾਂ ਨੇ ਦਿੱਤੀ ਆ, ਇਹ ਪੂਰੇ ਦੇਸ਼ ਨੂੰ ਜਗਾਉਣ ਵਾਸਤੇ ਇਹ ਇੱਕ ਮਿਸਾਲ ਕਾਇਮ ਕੀਤੀ ਆ ਕਿਸਾਨੀ ਅੰਦੋਲਨ ਵਿੱਚ ਪਿਛਲੇ 70 ਸਾਲਾਂ 'ਚ ਕੋਈ ਆਗੂ ਜਿਹੜਾ ਵਾ ਆਪਣੇ ਲੋਕਾਂ ਵਾਸਤੇ ਮਰ ਸਕਦਾ ਵਾ, ਆਪਣੇ ਇਲਾਕੇ ਕੁਰਬਾਨੀ ਦੇ ਸਕਦਾ।
ਤਾਂ ਸੁਖਜੀਤ ਸਿੰਘ ਹਰਦੋ ਝੰਡੇ ਸਾਡੇ ਨਾਲ ਜੁੜੇ ਸੀ ਪੈਂਦ ਟੋਲ ਪਲਾਜ਼ਾ ਦੇ ਉੱਤੋਂ। ਗੱਲਬਾਤ ਸਾਹਮਣੇ ਆਈ ਹੈ ਕਿ ਜਿਸ ਤਰ੍ਹਾਂ ਦੇ ਤਰੀਕੇ ਦੇ ਨਾਲ ਹਰਿਆਣਾ, ਮੱਧ ਪ੍ਰਦੇਸ਼ ਤੇ ਰਾਜਸਥਾਨ ਦੀ ਪੁਲਿਸ ਵੱਲੋਂ ਕਿਸਾਨ ਆਗੂਆਂ ਦੇ ਘਰਾਂ ਵਿੱਚ ਦਬਸ਼ ਦੇ ਕੇ ਉਹਨਾਂ ਨੂੰ ਇਸ ਅੰਦੋਲਨ ਵਿੱਚ ਸ਼ਾਮਲ ਨਾ ਹੋਣ ਦੀ, ਜਿਹੜਾ ਅੱਜ ਦਾ ਟਰੈਕਟਰ ਖੜੇ ਕੀਤੇ ਜਾਣੇ ਸੀ ਕਾਰਪੋਰੇਟ ਘਰਾਣਿਆਂ ਦੇ ਅੱਗੇ, ਤਾਂ ਉਹਨਾਂ ਨੂੰ ਡਰਾਇਆ ਗਿਆ। ਤਾਂ ਉਹਨਾਂ ਨੇ ਕਿਹਾ ਕਿ ਅਗਲੇ ਦਿਨਾਂ ਦੇ ਵਿੱਚ ਇਹਨਾਂ ਤਿੰਨਾਂ ਸੂਬਿਆਂ ਦੇ ਵਿੱਚ ਕਿਸਾਨ ਯੂਨੀਅਨ ਵੱਲੋਂ ਜਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡੇ ਪ੍ਰੋਗਰਾਮ ਦਿੱਤੇ ਜਾ ਸਕਦੇ ਨੇ। ਤਾਂ ਤੁਸੀਂ The Unmute ਦੇ ਨਾਲ ਲਗਾਤਾਰ ਜੁੜੇ ਰਹੋ।